ਸਤਿ ਸ੍ਰੀ ਅਕਾਲ ਦੋਸਤੋ, ਬਠਿੰਡੇ ਸ਼ਹਿਰ ਖੜੇ ਆ ਬਾਈ ਜੀ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋਣ ਲੱਗੇ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਵਧੀਆ ਰੇਟ ਮਿਲਣਗੇ, ਸਾਫ ਸੁਥਰੀਆਂ ਨਵੀਆਂ ਵਰਗੀਆਂ ਗੱਡੀਆਂ ਮਿਲਣਗੀਆਂ। ਤੇ ਸੁੱਖੀ ਬਾਈ ਆਪਣੇ ਨਾਲ ਆ। ਕੀ ਹਾਲ ਆ ਵੀਰੇ?
ਬਹੁਤ ਵਧੀਆ ਬਾਈ, ਠੀਕ ਠਾਕ ਹੋ?
ਬਹੁਤ ਵਧੀਆ ਬਾਈ। ਆਪਾਂ ਖੜੇ ਆ ਬਾਈ ਕਾਰ ਟ੍ਰੈਂਡ ਬਠਿੰਡਾ ਸ਼ਹਿਰ ਤੇ। ਵੀਰੇ, ਲੋਕੇਸ਼ਨ ਦੱਸ ਦਿਓ ਇੱਕ ਵਾਰੀ।
ਬਾਈ, ਲੋਕੇਸ਼ਨ ਆਪਣੀ ਬੀਬੀ ਵਾਲੇ ਚੌਂਕ ਦੇ ਨਾਲ ਹੀ ਨਾਰਥ ਸਟੇਟ ਪੈਂਦਾ ਜੀ, ਡਾਕਟਰ ਗਗਨ ਵਾਲਾ ਰੋਡ ਵੱਜਦਾ ਜੀ ਆਪਣਾ, ਨਾਲ ਆਪਣੇ ਗਰੇਵਾਲ ਪੈਟਰੋਲ ਪੰਪ ਹੈ।
ਹੂੰ ਠੀਕ ਹੈ, ਠੀਕ ਹੈ,
ਜਿਹੜੇ ਵੀ ਕਿਸੇ ਭਰਾ ਨੇ ਆਉਣਾ ਤਾਂ ਆਪਣੀ ਗੂਗਲ ਤੇ ਮਤਲਬ ਲੋਕੇਸ਼ਨ ਲਾ ਕੇ ਵੀ ਆ ਸਕਦਾ ਕਾਰ ਟ੍ਰੈਂਡ ਬਠਿੰਡਾ ਦੀ।
ਠੀਕ ਹੈ ਜੀ। ਤੇ ਇਧਰਲੇ ਸਾਈਡ ਬਾਈ ਜੀ ਡਾਕਟਰ ਸਤੀਸ਼ ਥਾਪਰ ਦਾ ਹਸਪੀਟਲ ਆ, ਇਹ ਮੇਨ ਜਿਹੜੀ ਹੈਗੀ ਆ ਪਛਾਣ ਆ।
ਹਾਂਜੀ ਹਾਂਜੀ
ਤੇ ਬਾਈ ਲੀਵਾ ਕਾਰ ਖੜੀ ਆ, ਇਹਦੇ ਤੋਂ ਸਟਾਰਟ ਕਰਦੇ ਆ ਆਪਾਂ, ਦੱਸਿਓ ਵੀਰੇ ਡਿਟੇਲ।
ਜੱਸੇ ਬਾਈ, ਪੰਦਰਾਂ ਮਾਡਲ ਹੈ ਇਹ, ਨੰਬਰ ਹਰਿਆਣੇ ਦਾ, ਪਹਿਲੇ ਨਾਂ ਦੀ ਹੈ, ਜੀ ਡੀ।
ਹੂੰ ਠੀਕ ਹੈ, ਠੀਕ ਹੈ ਜੀ। ਜੀ ਡੀ ਡੀਜ਼ਲ ਦੀ ਕਾਰ ਹੈ, ਚੱਲੀ ਕਿੰਨੀ ਕੁ ਹੈ?
ਚੱਲੀ ਇਹ ਅਰਾਊਂਡ ਕੋਈ ਲੱਖ ਦੇ ਆਸ-ਪਾਸ ਹੈ ਜੀ, ਪਰ ਕਾਰ ਬਹੁਤ ਨੀਟ ਐਂਡ ਕਲੀਨ ਹੈ।
ਠੀਕ ਹੈ। ਹੂੰ ਕੰਡੀਸ਼ਨ ਬਹੁਤ ਸਾਫ ਸੁਥਰੀ, ਅੰਦਰੋਂ ਵੀ ਬਾਹਰੋਂ ਵੀ ਕਰੋ ਜੀ ਚੈੱਕ। ਤੇ ਰੇਟ ਕੀ ਹੈ ਵੀਰੇ ਦਾ?
ਡਿਮਾਂਡ ਸਾਢੇ ਚਾਰ ਹੈ ਜੀ, ਸਵਾ ਚਾਰ ਲੱਖ ਦੀ ਕਾਰ ਦੇ ਦਿਆਂਗੇ।
ਸਵਾ ਚਾਰ ਲੱਖ ਦੀ ਪੰਦਰਾਂ ਮਾਡਲ ਡੀਜ਼ਲ ਵਾਲੀ ਲੀਵਾ ਮਿਲ ਜੂਗੀ। ਤੇ ਲੋਨ ਕਿੰਨੇ ਦਾ ਹੋ ਜੂਗਾ?
ਲੋਨ ਕਰਾ ਦਿਆਂਗੇ, ਮੰਨ ਕੇ ਚਲੋ ਕੋਈ ਤਿੰਨ ਸਵਾ ਤਿੰਨ ਦੇ ਰਾਊਂਡ।
ਸਵਾ ਕੁ ਤਿੰਨ ਦਾ ਲੋਨ ਹੋ ਜੂ। ਠੀਕ ਹੈ ਜੀ। ਤੇ ਇੱਧਰ ਖੜੀ ਆ ਕਰੇਟਾ, ਦੱਸਿਓ ਵੀਰੇ।
ਦੋ ਹਜ਼ਾਰ ਉੱਨੀ ਹੈ ਜੀ, push button, sunroof, automatic gear ਦੇ ਵਿੱਚ, ਚੱਲੀ ਪੰਜਾਹ ਹਜ਼ਾਰ ਹੈ ਜੀ, ਫਸਟ ਓਨਰ ਹੈ, ਆਲ ਓਰੀਜਨਲ ਪੇਂਟ ਦੀ ਗਾਰੰਟੀ ਹੈ ਜੀ, ਚੱਲੀ ਦੀ ਗਾਰੰਟੀ ਹੈ।
ਹੂੰ ਠੀਕ ਹੈ, ਠੀਕ ਹੈ ਵੀਰੇ। ਹੂੰ ਲਓ ਜੀ ਕਰੋ check, push button start, automatic gear ਵਾਲੀ, ਸਨਰੂਫ ਵਾਲੀ ਕਰੇਟਾ ਬਾਈ ਜੀ ਡੀਜ਼ਲ ਦੀ। ਤੇ ਰੇਟ ਕੀ ਹੈ?
ਸਾਢੇ ਦਸ ਲੱਖ ਰੁਪਏ ਡਿਮਾਂਡ ਹੈ ਭਾਜੀ ਇਹਦੀ, ਸਵਾ ਦਸ ਲੱਖ ਰੁਪਏ ਦੀ ਕਾਰ ਦੇ ਦਿਆਂਗੇ।
ਮੌਕੇ ਤੇ ਮਾਣ ਤਾਣ। ਲਓ ਜੀ, ਸਵਾ ਦਸ ਲੱਖ ਦੀ ਗੱਡੀ ਮਿਲ ਜੂਗੀ ਤੇ ਮੈਨੂੰ ਲੱਗਦਾ ਸਵਾ ਤੋਂ ਡੇਢ ਲੱਖ ਨਾਲ ਸਰਜੂ।
ਸਾਰ ਲਾਂਗੇ ਜੀ, ਸਾਰ ਲਾਂਗੇ।
ਠੀਕ ਹੈ। ਤੇ ਬਾਈ ਬਾਕਸ ਵੈਗਨ ਦੀ ਵੈਂਟੋ ਕਾਰ ਖੜੀ ਹੈ, ਦੱਸਿਓ ਜੀ।
ਦੋ ਹਜ਼ਾਰ ਸੋਲਾਂ ਜੀ, ਪੇਡ ਨੰਬਰ ਨਾਲ ਹੈ, ਪਹਿਲੇ ਨਾਂ ਦੀ ਹੈ, ਚੱਲੀ ਲੱਖ ਹੈ ਵਿਦ ਸਰਵਿਸ ਰਿਕਾਰਡ, ਪੇਂਟ ਹੈ ਨਹੀਂ ਇਹ ਵੀ ਕਿਤੋਂ, ਟਾਇਰ ਬਿਲਕੁਲ ਨਵੇਂ ਯੋਕੋਹਾਮਾ ਦੇ।
ਜੀ ਹੂੰ ਠੀਕ ਹੈ, ਠੀਕ ਹੈ। ਕਿਤੋਂ ਪਿੰਡ ਨਹੀਂ? ਯੋਕੋਹਾਮਾ ਦੇ ਟਾਇਰ ਨੇ, ਜ਼ੀਰੋ ਜ਼ੀਰੋ ਨੜਿਨਵੇਂ ਲੱਖ ਰੁਪਏ ਵਾਲਾ ਨੰਬਰ ਲੱਗਿਆ ਹੋਇਆ, ਸੋਲਾਂ ਮਾਡਲ ਡੀਜ਼ਲ ਦੀ ਕਾਰ ਆ। ਕੰਡੀਸ਼ਨ ਚੈੱਕ ਕਰੋ, ਬਹੁਤ ਸਾਫ ਸੁਥਰੀ, ਨੀਟ ਐਂਡ ਕਲੀਨ। ਤੇ ਇਹਦਾ ਕੀ ਰੇਟ ਆ ਵੀਰੇ?
ਇਹ ਕਾਰ ਦੇ ਦਿਆਂਗੇ ਸਾਢੇ ਪੰਜ ਲੱਖ ਦੀ ਜੀ, ਇੰਸ਼ੋਰੈਂਸ ਵੈਲਿਡ ਹੈ, ਬਹੁਤ ਨੀਟ ਐਂਡ ਕਲੀਨ ਕਾਰ ਹੈ।
ਸਾਢੇ ਪੰਜ ਲੱਖ ਦੀ। ਤੇ ਡਾਊਨ ਪੇਮੈਂਟ ਕਿੰਨੀ ਲੈ ਕੇ ਆਈਏ?
ਲੋਨ ਕਰਾ ਦਿਆਂਗੇ ਚਾਰ ਲੱਖ ਦਾ, ਚਾਰ ਤੋਂ ਸਵਾ ਚਾਰ ਦਾ।
ਠੀਕ ਹੈ ਜੀ। ਤੇ ਅੱਗੇ ਬਾਈ ਸਕਾਰਪੀਓ ਖੜੀ ਹੈ, ਦੱਸਿਓ।
ਦੋ ਹਜ਼ਾਰ ਸੋਲਾਂ ਦੀ, ਓਨਰ ਫਸਟ, ਪੇਂਟ ਹੈ ਨਹੀਂ ਕਿਤੋਂ, ਚੱਲੀ ਪਚਾਸੀ ਹਜ਼ਾਰ ਕਿਲੋਮੀਟਰ,
ਹੂੰ ਜੀ, ਪਚਾਸੀ ਹਜ਼ਾਰ। ਠੀਕ ਹੈ। ਵੇਰੀਐਂਟ ਕਿਹੜਾ ਇਹਦਾ?
ਐਸ ਟੈਨ ਹੈ ਬਾਈ ਜੀ,
ਐਸ ਦਸ ਡੀਜ਼ਲ ਦੀ ਕਾਰ ਹੈ ਜੀ। ਕਰੋ ਕੰਡੀਸ਼ਨ ਚੈੱਕ, ਸੀਟ ਕਵਰ ਜਮਾ ਨਵੇਂ ਵਰਗੇ ਨੇ ਬਾਈ, ਅੰਦਰੋਂ ਸਾਫ ਸੁਥਰੀ ਕੰਡੀਸ਼ਨ ਹੈ ਗੱਡੀ ਦੀ। ਟਾਇਰ ਬਾਈ ਮਿਚਲਨ ਦੇ ਲੱਗੇ ਹੋਏ ਆ, ਕੀ ਬਾਤ ਹੈ, ਮਿਚਲਨ ਦੇ ਟਾਇਰ ਨੇ ਜੀ।
ਮਿਚਲਨ ਦੇ ਟਾਇਰ ਹੈ ਬਾਈ ਜੀ, ਜਮਾਂ ਨਵੇਂ।
ਤੇ ਫਿਰ ਰੇਟ ਦੱਸ ਦਿਓ।
ਇਹ ਬਾਈ ਜੀ ਡੀਲ ਆਪਾਂ ਵਿਦ ਨੰਬਰ ਹੀ ਕਰਾਂਗੇ, ਕੋਈ ਵੀ ਭਰਾ ਆਊਗਾ ਹਾਂ ਨੰਬਰ ਲਵਾ ਕੇ ਹੀ ਦੇਵਾਂਗੇ।
ਹੂੰ ਪੰਜਾਬ ਦਾ ਨੰਬਰ ਲਵਾ ਕੇ।
ਜੇ ਹਰਿਆਣੇ ਦਾ ਆਉਂਦਾ ਤਾਂ ਉਹ ਮਤਲਬ ਉਸ ਉਸ ਤਰ੍ਹਾਂ ਦੀ ਡੀਲ ਕਰ ਲਾਂਗੇ, ਠੀਕ ਹੈ।
ਠੀਕ ਹੈ,
ਨੰਬਰ ਲਵਾ ਕੇ ਇਹ ਦਸ ਲੱਖ ਤੇ ਪਝੱਤਰ ਹਜ਼ਾਰ ਦੀ ਕਾਰ ਦੇ ਦਿਆਂਗੇ ਲਵਾ।
ਪੰਜਾਬ ਦਾ ਨੰਬਰ ਲਵਾ ਕੇ ਦਸ ਲੱਖ ਪਝੱਤਰ ਹਜ਼ਾਰ ਦੀ। ਤੇ ਨੰਬਰ ਕਿੱਥੋਂ ਦਾ ਲਵਾ ਕੇ ਦੋਗੇ?
ਹਾਂਜੀ ਹਾਂਜੀ, ਜਿੱਥੋਂ ਦਾ ਵੀ ਬੰਦਾ ਹੋਇਆ ਜੀ, ਜਿਹੜੇ ਸ਼ਹਿਰ, ਹਾਂ ਉੱਥੋਂ ਦਾ ਨੰਬਰ ਲਵਾ ਦਿਆਂਗੇ।
ਜਿਹੜੇ ਸ਼ਹਿਰ ਜਿਹੜੇ ਜ਼ਿਲ੍ਹੇ ਦਾ ਹੁੰਦਾ। ਠੀਕ ਹੈ ਜੀ, ਤੁਸੀਂ ਜਿੱਥੋਂ ਦਾ ਨੰਬਰ ਕਹੋਗੇ ਬਾਈ ਉੱਥੋਂ ਦਾ ਨੰਬਰ ਲੱਗ ਜੂਗਾ। ਤੇ ਅੱਗੇ ਕ੍ਰਿਸਟਾ ਖੜੀ ਹੈ, ਦੱਸੋ ਜੀ।
ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਹੂੰ
ਆਲ ਓਰੀਜਨਲ ਦੀ ਗਾਰੰਟੀ ਹੈ।
ਠੀਕ ਹੈ।
ਪਚਵੰਜਾ ਹਜ਼ਾਰ ਚੱਲੀ ਦੀ ਗਾਰੰਟੀ ਹੈ ਜੀ।
ਚੱਲੀ ਵੀ ਪਚਵੰਜਾ ਹਜ਼ਾਰ ਤੇ ਨੰਬਰ 'ਚ ਵੀ ਦਿਖਾ ਦੇ ਇੱਧਰ, ਪਚਵੰਜਾ ਆਉਂਦਾ, ਜ਼ੀਰੋ ਪਚਵੰਜਾ ਜ਼ੀਰੋ। ਕਿਆ ਬਾਤ ਹੈ, ਸੰਜੋਗ ਜੁੜ ਕੇ ਗੱਡੀ ਦੇ ਪਚਵੰਜਾ ਨਾਲ।
ਟਾਇਰ ਨਾਲ ਦੇ ਜੀ।
ਹੂੰ ਠੀਕ ਹੈ। ਇੱਕੀ ਮਾਡਲ, ਵੀਹ ਵੇਰੀਐਂਟ ਹੈ, ਵੀਹ ਵੇਰੀਐਂਟ ਬਾਈ ਜੀ, ਮੈਨੂਅਲ ਗੇਅਰ ਦੀ ਗੱਡੀ ਹੈ, ਕੈਪਟਨ ਸੀਟਾਂ ਵਾਲੀ, ਬਹੁਤ ਸਾਫ਼ ਸੁਥਰੀ, ਪਚਵੰਜਾ ਹਜ਼ਾਰ ਜਸਟ ਚੱਲੀ ਆ, ਬ੍ਰਿਜਸਟੋਨ ਦੇ ਟਾਇਰ ਨੇ ਤੇ ਪਿੱਛੋਂ ਵੀ ਦਿਖਾ ਦੇ ਕਾਰ।
ਵੀਹ ਵੇਰੀਐਂਟ, ਵੀਹ ਵੇਰੀਐਂਟ।
ਤੇ ਰੇਟ ਕੀ ਹੈ ਵੀਰੇ?
ਸਾਢੇ ਵੀਹ ਲੱਖ ਰੁਪਏ ਦੀ ਕਾਰ ਦੇ ਦਾਂਗੇ ਬਾਈ ਜੀ।
ਸਾਢੇ ਵੀਹ ਲੱਖ ਦੀ, ਦੋ ਹਜ਼ਾਰ ਇੱਕੀ ਮਾਡਲ।
ਦੋ ਹਜ਼ਾਰ ਇੱਕੀ ਮਾਡਲ।
ਠੀਕ ਹੈ ਜੀ। ਡਾਊਨ ਪੇਮੈਂਟ ਇਹਦੀ?
ਇਹਦਾ ਰਾਊਂਡ ਕਰਾ ਦਿਆਂਗੇ ਉੱਨੀ ਕੁ ਲੱਖ ਰੁਪਏ ਦਾ ਲੋਨ, ਸਾਢੇ ਅਠਾਰਾਂ ਤੋਂ ਉੱਨੀ ਦੇ ਵਿੱਚ ਲੋਨ ਕਰਾ ਦਿਆਂਗੇ।
ਉੱਨੀ ਲੱਖ ਦਾ। ਲਓ ਜੀ, ਦੋ ਲੱਖ ਮੰਨ ਕੇ ਚੱਲੋ, ਡੇਢ ਦੋ ਲੱਖ ਡਾਊਨ ਪੇਮੈਂਟ ਦਾ। ਅੱਗੇ ਬਾਈ ਜੀ ਬ੍ਰਿਜਾ ਕਾਰ ਖੜੀ ਹੈ।
ਦੋ ਹਜ਼ਾਰ ਵੀਹ ਮਾਡਲ ਹੈ ਜੀ, ਪੈਟਰੋਲ V X I, ਪੁਸ਼ ਬਟਨ, ਰੀਪੇਂਟ ਕਿਤੋਂ ਨਹੀਂ ਹੈਗੀ, ਇਹ ਵੀ ਨਾਲ ਦੇ ਟਾਇਰਾਂ 'ਚ ਹੈ ਜੀ।
ਹੂੰ ਠੀਕ ਹੈ ਜੀ, ਠੀਕ ਹੈ।
ਚੱਲੀ ਸੱਠ ਹਜ਼ਾਰ ਕਿਲੋਮੀਟਰ, ਨਾਮ ਪਹਿਲੇ ਦੀ।
ਹੂੰ ਠੀਕ ਹੈ। ਸੱਠ ਹਜ਼ਾਰ ਪੂਰੇ ਰਿਕਾਰਡ ਨਾਲ ਚੱਲੀ ਹੈ।
ਬਿਲਕੁਲ ਬਾਈ ਜੀ, ਬਿਲਕੁਲ ਗਰੰਟੀ।
ਕਰੋ ਜੀ ਚੈੱਕ, ਕੰਡੀਸ਼ਨ ਇਹਦੀ ਵੀ ਸਾਫ਼ ਸੁਥਰੀ ਹੈ ਬਾਈ ਗੱਡੀ ਦੀ। ਤੇ ਇਹਦਾ ਰੇਟ ਕੀ ਹੈ ਵੀਰੇ?
ਇਹ ਭਾਜੀ ਰੇਟ ਇਹਦਾ ਹੈਗਾ ਅੱਠ ਲੱਖ ਪੰਦਰਾਂ ਹਜ਼ਾਰ ਡਿਮਾਂਡ, ਸੱਤ ਲੱਖ ਤੇ ਪਚਾਸੀ ਹਜ਼ਾਰ ਦੀ ਕਾਰ ਦੇ ਦਾਂਗੇ।
ਸੱਤ ਲੱਖ ਪਚਾਸੀ ਹਜ਼ਾਰ ਦੀ।
ਹਾਂਜੀ, ਯੈਸ ਨੋ ਦੇ ਵਿੱਚ।
ਠੀਕ ਹੈ। ਤੇ ਇਹਦੀ ਲੱਖ ਰੁਪਈਆ ਡਾਊਨ ਪੇਮੈਂਟ ਨਾਲ ਚੱਲੂ ਕੰਮ?
ਹਾਂਜੀ, ਬਾਕੀ ਲੋਨ ਕਰਾ ਦਾਂਗੇ ਸਾਰਾ।
ਲਓ ਜੀ, ਲੱਖ ਰੁਪਈਆ ਲਿਆਇਓ, ਬਾਕੀ ਲੋਨ ਹੋ ਜੂ ਬਾਈ ਜੀ। ਤੇ ਇੱਧਰ ਖੜੀ ਆ ਐਕਸ ਯੂ ਵੀ ਤਿੰਨ ਸੌ, ਦੱਸਿਓ ਜੀ।
ਦੋ ਹਜ਼ਾਰ ਬਾਈ ਰਜਿਸਟਰਡ ਤੇ ਹੀ ਹੈ ਜੀ, ਪਹਿਲੇ ਨਾਮ ਦੀ, ਚੱਲੀ ਚਾਲੀ ਹਜ਼ਾਰ, ਚੱਲੀ ਦੀ ਗਾਰੰਟੀ ਹੈ, ਪੇਂਟ ਦੀ ਗਾਰੰਟੀ ਹੈ, ਲਿਖ ਕੇ ਗਾਰੰਟੀ ਹੈ ਬਾਈ ਜੀ।
ਹੂੰ ਠੀਕ ਹੈ, ਠੀਕ ਹੈ। ਕਿਹੜੀ? ਡਬਲਯੂ ਅੱਠ ਆ,
ਨਾਲ ਦੇ ਟਾਇਰਾਂ 'ਚ ਹੈ, ਡਬਲਯੂ ਸਿਕਸ ਸਨਰੂਫ ਵਾਲੀ।
ਡਬਲਯੂ ਸਿਕਸ ਸਨਰੂਫ ਵਾਲੀ। ਅੱਛਾ, ਕਾਰ ਤਾਂ ਡੀਜ਼ਲ ਆ ਕਿ ਪੈਟਰੋਲ?
ਡੀਜ਼ਲ ਭਾਜੀ, ਡੀਜ਼ਲ।
ਡੀਜ਼ਲ ਦੀ ਜੀ। ਐਂਡਰੋਇਡ ਪਲੇਅਰ ਲੱਗਿਆ ਹੋਇਆ, ਬਹੁਤ ਨਵੇਂ ਇੰਟੀਰੀਅਰ ਵਾਲੀ ਕਾਰ ਆ ਬਾਈ ਇਹ। ਇਹਦੇ ਵਿੱਚ ਵਾਈਟ ਐਂਡ ਬਲੈਕ the combination ਆ ਗਿਆ ਸੀ। ਬਹੁਤ ਵਧੀਆ ਗੱਡੀ ਹੈ ਇਹ ਵੀ, ਐਵਰੇਜ ਵੀ ਚੰਗੀ ਆ ਡੀਜ਼ਲ ਦੇ ਵਿੱਚ। ਰੇਟ ਫਿਰ ਇਹਦਾ?
ਇਹ ਕਾਰ ਦੇ ਦਿਆਂਗੇ ਬਾਈ ਜੀ ਇੱਕੋ ਹੀ ਰੇਟ ਅੱਠ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ।
ਅੱਠ ਲੱਖ ਪਚਾਸੀ ਹਜ਼ਾਰ ਦੀ। ਠੀਕ ਹੈ, ਇੱਕ ਪਚਾਸੀ ਲੈ ਆਇਓ ਬਾਈ ਜੀ, ਬਾਕੀ ਹੋ ਜਾਊਗਾ ਲੋਨ। ਤੇ ਅੱਗੇ ਬਾਈ ਇਨੋਵਾ ਬਾਈ, ਨਵੀਂ ਵਰਗੀ ਹੀ ਲੱਗਦੀ ਆ, ਪੇਂਟ ਪੂੰਟ ਤਾਂ ਨਹੀਂ ਹੋਈ ਹੋਈ?
ਨਾ ਬਾਈ ਜੀ, ਕਿਤੋਂ ਵੀ ਪੇਂਟ ਹੈ ਨਹੀਂ, ਨਾਮ ਪਹਿਲੇ ਦੀ।
ਹਾਂ ਹਾਂ, ਲਿਸ਼ਕ ਬਹੁਤ ਆ ਗੱਡੀ ਦੀ। ਸੈਰਾਮਿਕ ਕਰਾਈ ਹੈ?
ਨਹੀਂ ਨਹੀਂ, ਕੁਛ ਨਹੀਂ ਕਰਾਇਆ ਬਾਈ ਜੀ, ਓਰੀਜਨਲ ਪੇਂਟ ਦੀ ਕਾਰ ਹੈ ਸਾਰੀ।
ਅੱਛਾ, ਠੀਕ ਹੈ। ਮਾਡਲ ਕਿੰਨਾ ਹੈ?
ਦੋ ਹਜ਼ਾਰ ਪੰਦਰਾਂ ਬਾਈ ਜੀ, ਇਹ 'ਚ ਜੀ ਵੀ ਮਿਲ ਜਾਂਦੀ ਹੈ ਤੇ ਵੀ ਵੀ ਮਿਲ ਜਾਂਦੀ ਹੈ, ਪਰ ਇਹ ਜ਼ੈਡ ਹੈ ਜੀ।
ਹੂੰ ਹਾਂ, ਅੱਛਾ, ਟੌਪ ਮਾਡਲ ਆ।
ਬਹੁਤ, ਹਾਂਜੀ, ਬਹੁਤ ਰੇਅਰ ਮਿਲਦੀ ਹੈ ਇਹ।
ਦੋ ਹਜ਼ਾਰ ਪੰਦਰਾਂ ਜ਼ੈਡ, ਕੈਪਟਨ ਸੀਟ ਵਾਲੀ, ਚੱਲੀ ਕਿੰਨੀ ਹੈ ਵੀਰੇ?
ਇੱਕ ਲੱਖ ਪੰਦਰਾਂ ਹਜ਼ਾਰ ਵਿਦ ਰਿਕਾਰਡ।
ਲਓ ਜੀ, ਕਰੋ ਚੈੱਕ, ਕੰਡੀਸ਼ਨ ਬਹੁਤ ਸਾਫ਼ ਸੁਥਰੀ ਹੈ ਬਾਈ ਗੱਡੀ ਦੀ। ਤੇ ਰੇਟ ਕੀ ਹੈ ਫਿਰ?
ਇਹ ਕਾਰ ਦੇ ਦਿਆਂਗੇ ਬਾਈ ਜੀ ਇੱਕੋ ਹੀ ਰੇਟ, ਬਸ ਤੁਸੀਂ ਐਂ ਲਾ ਲਓ ਵੀ ਅੱਠ ਲੱਖ ਪਚਾਸੀ ਹਜ਼ਾਰ ਦੀ।
ਅੱਠ ਲੱਖ ਪਚਾਸੀ ਹਜ਼ਾਰ ਦੀ।
ਟਾਇਰ ਨਵੇਂ, ਬੀਮਾ ਹਾਜ਼ਰ ਹੈ ਜੀ ਕਾਰ ਦਾ, ਨਾਮ ਪਹਿਲੇ ਦੀ ਹੈ।
ਠੀਕ ਹੈ, ਪਹਿਲੇ ਨਾਮ ਦੀ ਗੱਡੀ ਹੈ। ਤੇ ਲੋਨ ਕਿੰਨੇ ਦਾ ਹੋਊ ਇਹਦੇ ਤੇ?
ਲੋਨ ਸੱਤ ਲੱਖ ਦਾ ਲੋਨ ਕਰਾ ਦਿਆਂਗੇ, ਕਰਾ ਦਿਆਂਗੇ ਬਾਈ ਜੀ।
ਸੱਤ ਦਾ ਹੋ ਜਾਊਗਾ। ਲਓ ਜੀ, ਛੋਟੀ ਜਿਹੀ ਡਾਊਨ ਪੇਮੈਂਟ ਲੈ ਆਇਓ ਬਾਈ ਜੀ, ਬਾਕੀ ਹੋ ਜਾਊਗਾ ਲੋਨ। ਅੱਗੇ ਆ ਗਈ ਬਾਈ ਜੀ ਕਰੇਟਾ ਕਾਰ, ਦੱਸਿਓ ਵੀਰੇ।
ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਐਸ ਵੇਰੀਐਂਟ, ਪਹਿਲੇ ਨਾਂ ਦੀ, ਚੱਲੀ ਸਤਵੰਜਾ ਹਜ਼ਾਰ, ਲਾਈਟ ਟਾਇਰ ਐਕਸਟਰਾ ਲੱਗੇ।
ਜੀ। ਠੀਕ ਹੈ। ਹੂੰ ਜੀ, ਨੰਬਰ ਅਠੱਤੀ ਸੌ ਪੇਡ ਲੱਗਿਆ ਹੋਇਆ। ਠੀਕ ਹੈ ਵੀਰੇ, ਐਸ ਵੇਰੀਐਂਟ ਆ ਬਾਈ ਜੀ, ਐਕਸਟਰਾ ਲਾਈਟ ਟਾਇਰਾਂ ਦੇ ਨਾਲ ਬਹੁਤ ਸ਼ਾਨਦਾਰ ਲੁੱਕ ਪੈਂਦੀ ਹੈ ਕਾਰ ਦੀ।
ਕਰੋ condition check, push button start, steering control ਵਗੈਰਾ ਸਾਰਾ ਕੁਝ ਹੀ ਇਹਦੇ ਵਿੱਚ, ਆਟੋ ਕਲਾਈਮੇਟ ਏਸੀ ਆ ਜਾਂਦਾ। ਤੇ ਵੀਰੇ, ਰੇਟ ਕੀ ਹੈ?
ਇਹ ਬਾਰਾਂ ਲੱਖ ਰੁਪਏ ਦੀ ਕਾਰ ਦੇ ਦੇਂਗੇ ਬਾਈ ਜੀ, ਦੇ ਦੇਂਗੇ ਬਾਈ ਜੀ।
ਬਾਰਾਂ ਲੱਖ ਦੀ। ਲੋਨ ਕਿੰਨੇ ਦਾ ਹੋ ਜਾਊਗਾ?
ਲੋਨ ਕਰਾ ਦੇਂਗੇ ਦਸ ਲੱਖ ਦੇ ਰਾਊਂਡ।
ਦਸ ਦਾ ਲੋਨ ਹੋ ਜੂ ਬਾਈ ਜੀ, ਦੋ ਲੱਖ ਰੁਪਈਆ ਡਾਊਨ ਪੇਮੈਂਟ ਦਾ ਲੈ ਆਇਓ। ਅੱਗੇ ਬਾਈ ਜੀ ਆਟੋਮੈਟਿਕ ਫੋਰਚੂਨਰ ਆ ਗਈ, ਦੱਸੋ ਵੀਰੇ।
ਦੋ ਹਜ਼ਾਰ ਸਤਾਰਾਂ ਮਾਡਲ ਆ ਜੱਸੇ ਬਾਈ, ਪਹਿਲੇ ਨਾਂ ਦਾ, ਸਾਰਾ ਨਵਾਂ ਹੈ।
ਜੀ। ਠੀਕ ਹੈ। ਠੀਕ ਹੈ ਵੀਰੇ।
ਚੱਲਿਆ ਜ਼ਰੂਰ ਇੱਕ ਲੱਖ ਅੱਸੀ ਹਜ਼ਾਰ ਹੈ ਵਿਦ ਸਰਵਿਸ ਰਿਕਾਰਡ, ਪਰ ਕਾਰ ਦੀ ਕੰਡੀਸ਼ਨ ਇਹੋ ਜਿਹੀ ਹੈ, ਇੰਟੀਰੀਅਰ ਦੀ, ਮਕੈਨੀਕਲ ਦੀ ਗੱਲ ਕਰੀਏ, ਮਤਲਬ ਸੱਠ ਸੱਤਰ ਹਜ਼ਾਰ ਚੱਲੀ ਵਾਲੀ ਕੰਡੀਸ਼ਨ ਹੈ ਜੀ।
ਠੀਕ ਹੈ। ਹੂੰ ਠੀਕ ਹੈ ਬਾਈ।
ਟਾਇਰ ਬਿਲਕੁਲ ਨਵੇਂ ਆ ਕੰਟੀਨੈਂਟਲ ਦੇ,
ਦੋ ਹਜ਼ਾਰ ਸਤਾਰਾਂ ਮਾਡਲ, four by two automatic.
Automatic.
Condition check ਕਰੋ ਬਾਈ ਜੀ ਅੰਦਰੋਂ ਬਾਹਰੋਂ, ਬਹੁਤ ਵਧੀਆ ਕੰਡੀਸ਼ਨ ਆ, ਸੱਤਰ ਮੈਟਿੰਗ ਹੋਈ ਹੋਈ ਆ। ਤੇ ਰੇਟ ਕੀ ਹੈ ਵੀਰੇ ਫਿਰ ਇਹਦਾ?
ਕਾਰ ਦੇ ਦਿਆਂਗੇ ਬਾਈ ਜੀ, ਡਿਮਾਂਡ ਹੈਗੀ ਹੈ ਸਾਢੇ ਚੌਵੀ ਲੱਖ ਰੁਪਈਆ।
ਸਾਢੇ ਚੌਵੀ,
ਕਾਰ ਇੱਕੋ ਹੀ ਰੇਟ ਹੈ ਵੀ ਤੇਈ ਲੱਖ ਪਚੱਤਰ ਹਜ਼ਾਰ ਦੀ ਕਾਰ ਦੇ ਦਿਆਂਗੇ।
ਤੇਈ ਲੱਖ ਪਝੱਤਰ ਹਜ਼ਾਰ।
ਹਾਂਜੀ, ਟਾਇਰ ਬਿਲਕੁਲ ਨਵੇਂ ਕੰਟੀਨੈਂਟਲ ਦੇ, ਪਹਿਲੇ ਨਾਮ ਦਾ, ਨੰਬਰ ਪਲੇਟ ਲੱਗਿਆ ਪਰ ਨੰਬਰ ਰਿਟੇਨ ਹੋਊਗਾ ਜੀ ਇਹਦਾ।
ਹੂੰ ਜੀ। ਅੱਛਾ, ਨੰਬਰ ਰਿਟੇਨ ਹੋਊਗਾ, ਠੀਕ ਹੈ।
ਹਾਂ, ਨੰਬਰ ਸਿੰਪਲ ਲਾ ਕੇ ਮਿਲਣਾ ਕਸਟਮਰ ਨੂੰ, ਠੀਕ ਹੈ ਜੀ। ਓਨਰ ਫਸਟ ਹੀ ਰਹੂਗਾ, ਮਿਲਣਾ ਨੰਬਰ ਰਿਟੇਨ ਹੋ ਕੇ ਹੈ
ਹੂੰ ਨੰਬਰ ਤਾਂ ਫਿਰ ਬੰਦੇ ਦੇ ਜਿੱਥੋਂ ਦਾ ਹੈਗਾ ਉੱਥੋਂ ਦਾ ਲਵਾ ਦੂੰਗਾ।
ਉੱਥੋਂ ਦਾ। ਨਹੀਂ ਜੀ ਨਹੀਂ, ਨੰਬਰ ਇਹਦਾ ਲੱਗ ਚੁੱਕਿਆ ਪੀ ਵੀ ਚਾਰ।
ਅੱਛਾ, ਲੱਗ ਚੁੱਕਿਆ, ਲੱਗ ਚੁੱਕਿਆ, ਠੀਕ ਹੈ।
ਹਾਂਜੀ ਹਾਂ, ਲੱਗ ਚੁੱਕਿਆ।
ਫਰੀਦਕੋਟ ਦਾ ਨੰਬਰ ਲੱਗ ਚੁੱਕਿਆ ਬਾਈ ਜੀ, ਪੱਕੇ ਪੰਜਾਬ ਨੰਬਰ ਦੀ ਗੱਡੀ ਹੈ। ਤੇ ਲੋਨ ਕਿੰਨੇ ਦਾ ਹੋ ਜੂ, ਕਿੰਨੀ ਡਾਊਨ ਪੇਮੈਂਟ ਲੱਗੂ?
ਲੋਨ ਕਰਾ ਦੇਂਗੇ ਬਈ ਜੀ, ਮੰਨ ਕੇ ਚਲੋ ਕੋਈ ਅਠਾਰਾਂ ਲੱਖ ਦੇ ਰਾਊਂਡ।
ਅਠਾਰਾਂ ਲੱਖ ਦਾ, ਮਤਲਬ ਪੌਣੇ ਛੇ ਲੱਖ ਰੁਪਈਆ ਡਾਊਨ ਪੇਮੈਂਟ ਹੋਊਗੀ।
ਹਾਂਜੀ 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 ਹਾਂਜੀ।
ਠੀਕ ਹੈ ਵੀਰੇ। ਇੱਧਰ ਲਿਆ ਬਾਈ, ਥਾਰ ਗੱਡੀ ਖੜੀ ਆ ਕਾਲੇ ਰੰਗ ਦੀ, ਦੱਸਿਓ ਵੀਰੇ।
ਦੋ ਹਜ਼ਾਰ ਤੇਈ ਹੈ ਜੀ, ਰਜਿਸਟ੍ਰੇਸ਼ਨ ਚੌਵੀ ਦੀ ਹੈ, ਓਨਰ ਫਸਟ ਹੈ, ਲੱਗੀ ਵੱਜੀ ਦੀ ਗਾਰੰਟੀ ਹੈ, ਸਕ੍ਰੈਚ ਲੈਸ ਹੈ, ਬਿਲਕੁਲ ਨਵੀਂ ਹੈ, ਰੀਪੇਂਟ ਦੀ ਗਾਰੰਟੀ ਹੈ, ਚੱਲੀ ਇੱਕੀ ਹਜ਼ਾਰ ਹੈ ਸਿਰਫ।
ਹੂੰ ਠੀਕ ਹੈ। ਹੂੰ ਠੀਕ ਹੈ। ਇੱਕੀ ਹਜ਼ਾਰ, ਫੋਰ ਬਾਈ ਟੂ ਮੈਨੂਅਲ ਗੇਅਰ ਦੀ ਡੀਜ਼ਲ ਦੀ ਕਾਰ ਆ, ਸਿਰਫ ਇੱਕੀ ਹਜ਼ਾਰ ਚੱਲੀ, ਤੇਈ ਮਾਡਲ। ਤੇ ਰੇਟ ਕੀ ਹੈ ਵੀਰੇ?
ਥਾਰ ਦੇ ਦੇਂਗੇ ਜੀ ਤੇਰਾਂ ਲੱਖ ਪੈਂਹਠ ਹਜ਼ਾਰ ਰੁਪਏ ਦੀ।
ਤੇਰਾਂ ਪੈਂਹਠ।
ਹਾਂਜੀ, ਬਿਲਿੰਗ ਚੌਵੀ ਦੀ ਹੈ, ਕੱਲੀ ਮੈਨੂਫੈਕਚਰਿੰਗ ਤੇਈ ਦੀ ਹੈ ਕਾਰ ਦੀ ਜੀ, ਬਿਲਿੰਗ ਵੀ ਚੌਵੀ ਚ ਹੈ, ਰਜਿਸਟਰਡ ਵੀ ਚੌਵੀ ਦੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ। ਤੇਈ ਬਟਾ ਚੌਵੀ ਹੋ ਗਈ।
ਹਾਂਜੀ, ਬੀਮਾ ਦੁਬਾਰੇ ਹੋ ਗਿਆ ਨਵਾਂ ਇਹਦਾ, ਟਾਇਰ ਨਾਲ ਦੇ ਹੈਗੇ ਆ, ਓਨਰ ਫਸਟ ਹੈ।
ਠੀਕ ਹੈ ਵੀਰੇ। ਹਾਂ, ਬਾਰਾਂ ਲੱਖ ਦਾ ਲੋਨ ਹੋ ਜੂ ਇਹਦੇ ਤੇ?
ਬਾਰਾਂ ਦਾ ਨਹੀਂ ਬਈ ਜੀ, ਗਿਆਰਾਂ ਲੱਖ ਦਾ ਤਾਂ ਕਰਾ ਦਿਆਂਗੇ, ਕਰਾ ਦਿਆਂਗੇ।
ਗਿਆਰਾਂ ਦਾ ਹੋ ਜਾਊਗਾ। ਠੀਕ ਹੈ, ਦੋ ਲੱਖ ਪੈਂਹਠ ਹਜ਼ਾਰ ਰੁਪਇਆ ਲੈ ਆਇਓ। ਤੇ ਅੱਗੇ ਬਾਈ ਜੀ ਸਵਿਫਟ ਕਾਰ ਖੜੀ ਹੈ, ਦਿਖਾ ਮਿੱਤਰਾ। ਲਾਏ ਟਾਇਰ ਬਹੁਤ ਸੋਹਣੇ ਲੱਗੇ ਹੋਏ ਨੇ, ਦੱਸੀ ਵੀਰੇ।
ਦੋ ਹਜ਼ਾਰ ਬਈ ਜੀ ਸੋਲਾਂ ਮਾਡਲ ਹੈ, ਪੇਂਟ ਦੀ ਗਰੰਟੀ ਹੈ ਜੀ ਸਾਰੀ ਦੀ,
ਹੂੰ ਸਾਰੀ ਪੇਂਟ ਹੈਗੀ ਆ ਕਿ ਹੈ ਨਹੀਂ?
ਗਰੰਟੀ ਹੈ ਬਈ ਜੀ ਸਾਰੀ ਦੀ, ਇੰਚ ਵੀ ਪੇਂਟ ਹੈ ਨਹੀਂ ਕਿਤੋਂ,
ਵੀ ਕਿਤੋਂ ਪੇਂਟ ਨਹੀਂ ਹੈਗੀ। ਠੀਕ ਹੈ ਬਾਈ। ਲਓ ਜੀ, ਬੰਪਰ ਬੰਪਰ ਤੇ ਤਾਂ ਹੋ ਸਕਦਾ ਮੈਡਮ।
ਬੰਪਰ ਵੀ ਹੈ ਨਹੀਂ ਬਈ ਜੀ, ਬੰਪਰ ਵੀ ਨਾਲ ਦੇ ਕਾਰ,
ਅੱਛਾ, ਬੰਪਰ ਵੀ ਪੇਂਟ ਨਹੀਂ। ਲਓ ਜੀ, ਆਲ ਓਰੀਜਨਲ ਪੇਂਟ ਦੀ ਗੱਡੀ ਆ ਬਾਈ ਜੀ, ਦੋ ਹਜ਼ਾਰ ਸੋਲਾਂ model, owner first, ਚੱਲੀ
first owner ਦੀ, ਚੱਲੀ ਲੱਖ ਕਿਲੋਮੀਟਰ ਹੈ ਜੀ, light.
B D I, B D I diesel ਦੀ ਕਾਰ ਹੈ।
ਹਾਂਜੀ ਹਾਂ,
ਤੇ ਰੇਟ ਕੀ ਹੈ ਵੀਰੇ?
ਕਾਰ ਸਾਢੇ ਪੰਜ ਲੱਖ ਰੁਪਏ ਦੀ ਦੇ ਦਿਆਂਗੇ ਜੀ।
ਸਾਢੇ ਪੰਜ ਲੱਖ ਦੀ। ਕੰਡੀਸ਼ਨ ਬਾਈ ਬਹੁਤ ਨਵੀਂ ਹੈ, ਕੰਡੀਸ਼ਨ ਦੇ ਹਿਸਾਬ ਨਾਲ ਹੀ ਰੇਟ ਹੈ ਨਾ ਵੀਰੇ। ਤੇ ਡਾਊਨ ਪੇਮੈਂਟ ਇਹਦੀ?
ਇਹ ਬਾਈ ਜੀ ਲੋਨ ਕਰਾ ਦੇਂਗੇ ਤਾਂ ਮੰਨ ਕੇ ਚਲੋ ਕਿ ਚਾਰ ਕੁ ਦੇ ਅਰਾਊਂਡ।
ਚਾਰ ਦਾ ਹੋ ਜਾਊਗਾ?
ਹਾਂਜੀ ਹਾਂ।
ਠੀਕ ਹੈ ਜੀ, ਡੇਢ ਲੱਖ ਰੁਪਈਆ ਲੈ ਆਇਓ। ਤੇ ਅੱਗੇ ਬਾਈ ਜੀ ਬਲੀਨੋ ਕਾਰ, ਬਹੁਤ ਨਵੀਂ ਗੱਡੀ ਹੈ, ਦੱਸਿਓ ਵੀਰੇ।
ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਹੂੰ ਠੀਕ ਹੈ।
ਡੈਲਟਾ ਵੇਰੀਐਂਟ ਹੈ। ਫਸਟ ਓਨਰ ਦੀ, ਚੌਵੀ ਹਜ਼ਾਰ ਚੱਲੀ।
ਚੌਵੀ ਚੌਵੀ ਹਜ਼ਾਰ ਚੱਲੀ, ਪੈਟਰੋਲ ਦੀ ਕਾਰ ਹੈ ਵੀ, ਪੱਕੇ ਪੰਜਾਬ ਨੰਬਰ ਦੀ ਆ।
ਪੈਟਰੋਲ।
ਪਿੱਛੋਂ ਨੰਬਰ ਵੀ ਦਿਖਾ ਦੀ ਮਿੱਤਰਾ, ਜੇ ਕਿਸੇ ਬਾਈ ਨੇ ਰਿਕਾਰਡ ਕਢਾਉਣਾ ਤਾਂ ਕਢਾ ਕੇ ਆ ਜਾਇਓ ਬਾਈ, ਕਰੋ ਚੈੱਕ। ਐਂਡਰੋਇਡ ਪਲੇਅਰ ਵੀ ਲੱਗਿਆ ਹੋਇਆ, ਸੱਤਰ ਮੈਟਿੰਗ ਵੀ ਹੋਈ ਆ, ਸੀਟ ਕਵਰ ਨਵੇਂ ਨੇ, ਸਟੀਅਰਿੰਗ ਕੰਟਰੋਲ ਹੈਗਾ ਤੇ ਇਦੋਂ ਉੱਪਰ ਦੀ ਹੋਰ ਕੀ ਚਾਹੀਦਾ ਬਾਈ? ਤੇ ਰੇਟ ਕੀ ਹੈ?
ਕਾਰ ਦੇ ਦੇਂਗੇ ਜੀ ਸਵਾ ਛੇ ਲੱਖ ਦੇ ਰਾਊਂਡ।
ਸਵਾ ਛੇ ਦੀ?
ਹਾਂਜੀ।
ਸਵਾ ਲੱਖ ਨਾਲ ਸਰਜੂ ਕੰਮ ਡਾਊਨ ਪੇਮੈਂਟ ਵਾਲਾ?
ਸਾਰ ਲਾਂਗੇ ਜੀ, ਪੰਜ ਲੱਖ ਦਾ ਲੋਨ ਕਰਾ ਦੇਂਗੇ।
ਲਓ ਜੀ, ਲਓ ਜੀ, ਹੋ ਜਾਊਗਾ ਲੋਨ। ਤੇ ਅੱਗੇ ਬਾਈ ਜੀ ਪੋਲੋ ਗੱਡੀ, ਦੱਸਿਓ।
ਦੋ ਹਜ਼ਾਰ ਸੋਲਾਂ ਜੀ, ਨਾਮ ਪਹਿਲੇ, ਓਰੀਜਨਲ ਪੇਂਟ ਦੀ ਕਾਰ।
ਹੂੰ ਠੀਕ ਹੈ। ਹਾਂ, ਸਾਰਾ ਓਰੀਜਨਲ?
ਸਾਰੀ ਓਰੀਜਨਲ ਹੈ ਜੀ।
ਲਓ ਜੀ, ਆਲ ਓਰੀਜਨਲ ਪੇਂਟ ਦੀ ਗੱਡੀ ਆ। ਉਰੇ ਲਈ ਆ, ਜਿੱਦਾਂ ਨਾ ਹਲਕਾ ਜਿਹਾ ਸਕ੍ਰੈਚ ਆ, ਇਦਾਂ ਹੀ ਰੱਖਿਆ ਹੋਇਆ ਬਾਈ ਉਹਨਾਂ ਨੇ, ਕੋਈ ਮਤਲਬ ਪੇਂਟ ਵਗੈਰਾ ਕਰਾਇਆ ਨਹੀਂ। ਇੱਥੋਂ ਪਤਾ ਲੱਗਦਾ ਕਿ ਗੱਡੀ ਓਰੀਜਨਲ ਪੇਂਟ ਦੀ ਆ ਬਾਈ। ਸੋਲਾਂ ਮਾਡਲ, ਡੀਜ਼ਲ ਆ ਕਿ ਪੈਟਰੋਲ ਵੀਰੇ?
ਡੀਜ਼ਲ ਬਾਈ ਜੀ, ਡੀਜ਼ਲ।
ਡੀਜ਼ਲ ਦੀ।
ਹਾਈ ਲਾਈਨ ਹੈ, ਬਿਲਕੁਲ top and.
Top model Highline. ਅੰਦਰੋਂ ਚੈੱਕ ਕਰੋ ਗੱਡੀ ਬਾਈ, ਕੰਡੀਸ਼ਨ ਵਾਈਜ਼ ਬਹੁਤ ਸਾਫ਼ ਸੁਥਰੀ ਹੈ। ਇਹਦਾ ਕੀ ਰੇਟ ਆ ਫਿਰ?
ਇਹ ਕਾਰ ਸਾਢੇ ਚਾਰ ਲੱਖ ਰੁਪਏ ਦੇ ਦੇਂਗੇ।
ਸਾਢੇ ਚਾਰ ਦੀ, ਦੋ ਹਜ਼ਾਰ ਸੋਲਾਂ ਮਾਡਲ ਹੈ।
ਹਾਂਜੀ ਬਾਈ ਜੀ।
ਤੇ ਫਿਰ ਲੋਨ ਕਿੰਨੇ ਦਾ ਹੋ ਜਾਊਗਾ? ਸਾਢੇ ਤਿੰਨ
ਲੋਨ ਕਰਾ ਦੇਂਗੇ ਤਿੰਨ ਕੁ ਦੇ ਤਿੰਨ ਕੁ ਦੇ ਆਸ-ਪਾਸ ਕਰਾ ਦਾਂਗੇ।
ਤਿੰਨ ਦੇ ਆਸ-ਪਾਸ ਲੋਨ ਹੋ ਜਾਊਗਾ।
ਹਾਂਜੀ ਹਾਂਜੀ।
ਬਾਕੀ ਬਾਈ ਜੀ ਡੇਢ ਲੱਖ ਰੁਪਏ ਡਾਊਨ ਪੇਮੈਂਟ ਲੈ ਕੇ ਆ ਜਾਓ। ਕਾਰ ਟ੍ਰੈਂਡ ਬਠਿੰਡਾ, ਸਕਰੀਨ ਤੇ ਨੰਬਰ ਚੱਲਦੇ ਨੇ, ਕਾਲ ਕਰੋ, ਸਾਈ ਪਾਓ ਤੇ ਗੱਡੀ ਬੁੱਕ ਕਰ ਲਓ ਜਿਹੜੀ ਵੀ ਤੁਹਾਨੂੰ ਪਸੰਦ ਆ ਗਈ। ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ ਬਾਈ ਜੀ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ੍ਰੀ ਅਕਾਲ ਜੀ।